ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖਾੜੇ ਵਿੱਚ ਜਿੱਦਾਂ ਹੀ ਮੈਂ ਪਹੁੰਚਦਾ ਤੇ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦੇਣਾ ਕਿ ਅੱਜ ਸਾਰਿਆਂ ਨੂੰ ਇੰਜੈਕਸ਼ਨ ਲੱਗਣਗੇ। ਤੇ ਸਭ ਤੋਂ ਪਹਿਲਾਂ ਵਾਰੀ ਆ ਗਈ ਸਾਡੀ ਭੈਣ ਮਨਪ੍ਰੀਤ ਦੀ। ਪਹਿਲਾਂ ਤੇ ਕਹਿੰਦੀ ਉਹਨੇ ਬਹਾਨਾ ਮਾਰਿਆ ਵੀ ਮੇਰਾ ਹੋ ਗਿਆ ਭਾਜੀ ਟਾਈਮ, ਮੈਂ ਜਾਵਾਂ। ਮੈਂ ਕਿਹਾ ਹਾਂ ਚਲੀ ਜਾ। ਤੇ ਜਾਣ ਲੱਗੀ ਤੇ ਫਿਰ ਅਸੀਂ ਕਿਹਾ ਵੀ ਨਹੀਂ, ਇੰਜੈਕਸ਼ਨ ਤਾਂ ਲਵਾਉਣਾ ਪੈਣਾ, ਕਿਉਂਕਿ ਜੇ ਸਾਰਿਆਂ ਨੂੰ ਪਿਆਰ ਬਰਾਬਰ ਹੈ ਅਖਾੜੇ ਵਿੱਚ, ਫਿਰ ਸਜ਼ਾਵਾਂ ਤੇ ਜਿਹੜੀਆਂ ਫੈਸਿਲਿਟੀਆਂ ਉਹ ਵੀ ਬਰਾਬਰ ਹੀ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਦੂਸਰੀ ਭੈਣ ਮੇਰੀ ਖੁਸ਼ੀ, ਇਹਨੇ ਚੜ੍ਹਦੀ ਕਲਾ ਦਾ ਜੈਕਾਰਾ ਲਾਇਆ ਤੇ ਕਹਿੰਦੀ ਕੋਈ ਚੱਕਰ ਹੀ ਨਹੀਂ ਭਾਜੀ, ਇੰਜੈਕਸ਼ਨ ਇੰਜੈਕਸ਼ਨ ਦਾ ਨਿੱਕੀ ਜਿਹੀ ਚੀਜ਼ ਆ, ਕਿਰਪਾਨਾਂ ਵੀ ਤਾਂ ਲੱਗਦੀਆਂ ਹੀ ਨੇ ਤੇ ਇੰਜੈਕਸ਼ਨ ਲਵਾਉਣ 'ਚ ਮੈਨੂੰ ਕੋਈ ਦਿੱਕਤ ਨਹੀਂ। ਪਰ ਕਹਿੰਦੀ ਵੀ ਮੇਰੇ ਨਾਲ ਜਦੋਂ ਇੰਜੈਕਸ਼ਨ ਲੱਗੇ ਮੇਰੇ ਨਾਲ ਗੱਲਾਂ ਕਰਿਓ। ਤੇ ਫਿਰ ਮੈਂ ਉਹਨੂੰ ਉਹਦੇ ਹਾਲ ਚਾਲ ਪੁੱਛਦਾ ਰਿਹਾ ਤੇ ਇੰਨੇ ਨੂੰ ਡਾਕਟਰ ਸਾਹਿਬ ਨੇ ਇੰਜੈਕਸ਼ਨ ਲਾਤਾ ਤੇ ਬੜੀ ਖੁਸ਼ ਹੋਈ, ਕਹਿੰਦੀ ਲੱਗ ਵੀ ਗਿਆ। ਮੈਂ ਕਿਹਾ ਹਾਂ ਲੱਗ ਗਿਆ। ਫਿਰ ਉਸ ਤੋਂ ਬਾਅਦ ਵਨ ਬਾਈ ਵਨ ਸਾਰੇ ਸਿੰਘਾਂ ਨੇ ਇੰਜੈਕਸ਼ਨ ਲਵਾਏ। ਇਹ ਟੈਟਨਸ ਦੇ ਇੰਜੈਕਸ਼ਨ ਨੇ, ਕਿਉਂਕਿ ਸਿੰਘ ਜਿਹੜੇ ਨੇ ਇੱਥੇ ਸ਼ਸਤਰਾਂ ਨਾਲ ਖੇਡਦੇ ਹੋਏ ਸੱਟਾਂ ਫੇਟਾਂ ਤੇ ਕਿਰਪਾਨਾਂ ਤੇਗਾਂ ਲੱਗ ਜਾਂਦੀਆਂ, ਉਹਦੇ ਕਰਕੇ ਲਵਾਏ। ਤੇ ਸਭ ਤੋਂ ਜ਼ਿਆਦਾ ਔਖਾ ਸਾਨੂੰ ਕੀਤਾ ਸਾਡੇ ਘੋੜੇ ਨੇ। ਇਹ ਘੋੜੇ ਸਿੰਘ ਨੇ ਘੋੜੇ ਨੂੰ ਖਿੱਚ ਕੇ ਪਹਿਲਾਂ ਮੈਂ ਲਿਆ, ਉਹ ਰੋਣ ਲੱਗ ਗਿਆ, ਖਿੱਚਿਆ ਆਪਣੇ ਆਪ ਨੂੰ ਇਹਨੇ। ਉਹ ਤੋਂ ਬਾਅਦ ਚਾਰ ਪੰਜ ਸਿੰਘਾਂ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਕਿੱਥੇ ਹੱਥ ਆਉਂਦਾ ਜਦੋਂ ਨਾ ਹੀ ਘੋੜਾ ਹੋਵੇ। ਤੇ ਕੱਲ੍ਹ ਦੇਖਦੇ ਹਾਂ ਇੰਜੈਕਸ਼ਨ ਇਹਦੇ ਲੱਗਾ ਕਿ ਨਹੀਂ ਲੱਗੇ, ਕੱਲ੍ਹ ਦੀ ਵੀਡੀਓ 'ਚ ਦੇਖਾਂਗੇ।